ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੋਟੀਆਂ, ਜ਼ਿਲ੍ਹਾ ਮੋਗਾ ਪੈਂਦਾ ਜੀ, ਤਹਿਸੀਲ ਵੀ ਮੋਗਾ, ਤਲਵੰਡੀ ਭਾਈ ਦੇ ਬਿਲਕੁਲ ਨਜ਼ਦੀਕ ਵੀਰਾਂ ਦਾ ਪਿੰਡ ਹੈ ਜੀ। ਤੇ ਗੁਰਪ੍ਰੀਤ ਕੋਲ ਆ ਚੁੱਕੇ ਵੀਰਾਂ ਕੋਲ ਅੱਜ ਵੀ ਕੋਈ ਤਿੰਨ ਚਾਰ ਦੇ ਲਗਭਗ ਗਾਵਾਂ ਸੇਲ ਆ। ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰੂੰ, ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਨਾਲ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣੇ ਗੱਲਬਾਤ ਕਰਦੇ ਆਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਵੀਰਾਂ ਨੂੰ ਸਤਿ ਸ੍ਰੀ ਅਕਾਲ ਬਾਈ।
ਹੋਰ ਸੁਣਾਓ ਜੀ, ਕਿਵੇਂ ਚੱਲ ਰਿਹਾ ਜੀ ਕੰਮ?
ਬਹੁਤ ਵਧੀਆ, ਕਿਰਪਾ ਵਾਹਿਗੁਰੂ ਦੀ ਤੇ ਭਰਾਵਾਂ ਦੀ ਕਿਰਪਾ, ਬਹੁਤ ਸੋਹਣਾ ਕੰਮ ਚੱਲਦਾ ਜੀ।
ਚਲੋ ਚਲੋ, ਕਿਰਪਾ ਹੀ ਚਾਹੀਦੀ ਜੀ।
ਹਾਂਜੀ। ਹੋਰ ਸੁਣਾਓ ਤੁਸੀਂ?
ਵੇਖਿਆ ਮਾਲ ਪਿਛਲੇ?
ਮਾਲ ਵਿਕੀ ਜਾਂਦਾ, ਆਈ ਜਾਂਦਾ ਹਨਾ, ਭਰਾ ਸਾਰੇ ਨਾਲੇ ਦੁੱਧ ਪੀ ਜਾਂਦੇ। ਹੁਣ ਥੋੜਾ ਜਿਹਾ ਲੋਕ ਪਿੱਛੇ ਨੂੰ ਫਿਰ ਮੁੜ ਪਏ ਆ।
ਹੂੰ ਹੂੰ
ਇੱਕ ਵਾਰ ਲੋਕ ਛੱਡ ਗਏ ਸੀ ਪਸ਼ੂਆਂ ਦਾ ਕੰਮ, ਹੁਣ ਫੇਰ ਜੇ ਬਿਮਾਰੀਆਂ ਤੋਂ ਬਚਣ ਦੀ ਖਾਤਰ ਲੋਕ ਜਿਵੇਂ ਜਿਵੇਂ ਸਮਝ ਆਈ ਜਾਂਦੀ ਆ, ਉਵੇਂ ਉਵੇਂ ਕੋਈ ਇੱਕ ਤਾਂ ਰੱਖਦੇ ਆ।
ਹਾਂਜੀ ਹਾਂਜੀ।
ਬਾਹਲੇ ਘਰ ਮੇਰੇ ਦੇਖਣ ਵਾਲੇ ਆ ਜਿਨ੍ਹਾਂ ਨੇ ਇੱਕ ਇੱਕ ਪਸ਼ੂ ਰੱਖਣਾ ਸ਼ੁਰੂ ਕਰਤਾ।
ਹਾਂ ਹਾਂ,
ਗਾਂ ਰੱਖਦੇ ਇੱਕ ਤੇ ਨਾਲ ਚਾਰ। ਹੁਣ ਤਾਂ ਯਾਰ ਨਾ ਕੋਈ ਵੱਢ ਕੇ ਲਿਆਉਣ ਦੀ ਲੋੜ ਆ, ਨਾ ਕੋਈ ਲੈਣਾ ਦੇਣਾ। ਚਾਰ ਲਓ, ਵਿੱਚ ਤੂੜੀ ਪਾਓ ਥੋੜੀ ਬਹੁਤੀ, ਆਪਦਾ ਘਰ ਦਾ ਦੁੱਧ, ਘਰ ਦਾ ਖੋਆ ਬਈ।
ਵਾਹ, ਬਿਲਕੁਲ ਬਿਲਕੁਲ
ਨੇਮਤਾਂ ਕਿੱਥੋਂ ਪਨੀਰ ਆਈ ਜਾਂਦਾ, ਤੁਸੀਂ ਸਾਰਾ ਕੁਝ ਜਾਣਦੇ ਆ, ਡੁਪਲੀਕੇਟ ਚੀਜ਼ਾਂ ਆਈ ਜਾਂਦੀਆਂ।
ਆ ਗਿਆ ਗਿਆ।
ਜੇ ਬਿਮਾਰੀਆਂ ਤੋਂ ਬਚਣਾ ਤਾਂ ਆਪ ਮਾੜਾ ਮੋਟਾ ਸਿੱਖ ਲਓ, ਪੱਠੇ ਵੀ ਪਾਉਣੇ ਪੈਣਗੇ, ਧਾਰ ਵੀ ਕੱਢਣੀ ਪਊਗੀ।
ਕਰਨਾ ਹੀ ਪੈਣਾ ਜੀ ਉਹਦਾ।
ਆਪਦੇ ਜਵਾਕਾਂ ਲਈ ਆਪਾਂ ਸਾਰਾ ਕੁਝ ਕਰਦੇ ਹਾਂ ਤੇ ਜ਼ਹਿਰ ਕਿਉਂ ਪਿਆਉਂਦੇ?
ਬਿਲਕੁਲ
ਡੁਪਲੀਕੇਟ ਦੁੱਧ ਤੋਂ ਬਚਣਾ ਚਾਹੀਦਾ, ਹਰੇਕ ਬੰਦੇ ਨੂੰ ਪਸ਼ੂ ਰੱਖਣੇ ਚਾਹੀਦੇ ਤੇ ਰੱਖੀ ਵੀ ਜਾਂਦੇ ਆ ਲੋਕ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ। ਰੱਖੀ ਜਾਂਦੇ, ਰੱਖੀ, ਬਹੁਤ ਫਰਕ ਪੈ ਗਿਆ ਜੀ।
ਹਾਂਜੀ,
ਚਲੋ ਅੱਜ ਬਾਈ ਜੀ ਫਿਰ ਕਿੰਨੇ ਜੀ?
ਆਪਣੇ ਕੋਲੇ ਤਿੰਨ ਆ ਬਾਈ ਜੀ।
ਤਿੰਨ। ਕਰੀ ਸ਼ੁਰੂ ਜੀ ਫਿਰ, ਦੱਸੋ ਜੀ ਫਿਰ।
ਹਾਂਜੀ ਹਾਂਜੀ।
ਹਾਂਜੀ
ਇਹ ਵੀਰ ਜੀ ਆਹ ਵੱਛੀ ਇਹਦੇ ਮਗਰ ਐਰਸ਼ਹਿਰ, ਤੇ ਇਹਨੂੰ ਦੂਜਾ ਸੂਆ ਮਾਲਕਾਂ ਦੇ ਦੱਸਣ ਅਨੁਸਾਰ।
ਠੀਕ ਆ। ਹਾਂਜੀ
ਉੱਦਾਂ ਕਿਸੇ ਦੀ ਨਾ ਵੀਰ ਦੀ ਮੇਰੇ ਦੀ ਸੰਭਾਲ ਥੋੜੀ ਜਿਹੀ ਘੱਟ ਕੀਤੀ, ਜਿਸ ਹਿਸਾਬ ਨਾਲ ਵੈੜ ਸੀ ਨਾ ਉਸ ਹਿਸਾਬ ਨਾਲ ਸੰਭਾਲ ਨਹੀਂ ਕੀਤੀ।
ਹਾਂ,
ਅੱਜ ਕੱਲ੍ਹ ਤੈਨੂੰ ਪਤਾ ਵੇਚਣ ਤੋਂ ਪਹਿਲਾਂ ਅਗਲਾ ਕਹਿੰਦਾ ਜੋ ਬਚਤ ਹੋ ਜੇ ਹਨਾ, ਫੀਡਿੰਗ ਫੂਡਿੰਗ ਸਹੀ ਨਹੀਂ ਕਰਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ
ਤੇ ਇਹ ਆਪਣੇ ਕੋਲੇ ਤੀਜਾ ਦਿਨ ਅੱਜ, ਆਪਾਂ 16 ਕਿਲੋ ਚੋ ਕੇ ਲਿਆਂਦੀ ਸੀ ਇਹ ਦੋ ਟਾਈਮ।
ਹਾਂਜੀ ਹਾਂਜੀ। ਹੂੰ।
ਹੁਣ ਇਸ ਟਾਈਮ 19 ਕਿਲੋ ਦੁੱਧ ਆ ਰੈਡੀ।
ਅੱਛਾ ਜੀ, ਠੀਕ ਆ।
ਹਾਂ, ਕਹਿਣ ਨੂੰ ਤਾਂ 20 ਵੀ ਸੌਖਾ ਜਿਹਾ ਲੱਗਦਾ, ਪਰ ਆਪਾਂ 20 ਕਹਿਣਾ ਨਹੀਂ, 19 ਆ ਤੇ 19 ਆ ਜਿਹੜਾ ਡੱਬਿਆਂ ਵਾਲਾ।
ਹੂੰ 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 ਬਿਲਕੁਲ ਜੀ।
ਹਾਂ, ਦੋ ਟਾਈਮ ਚੁਆਈ ਕਰਾਉਂਗਾ, ਚੌਂ ਟਾਈਮਾਂ ਵਾਲਾ ਤਾਂ ਮੈਂ ਐਵੇਂ ਕਹੀ ਜਾਵਾਂ ਮੈਂ 4 ਚੁਆ ਦੂੰ 10 ਚੁਆ ਦੂੰ, ਉਹ ਨਹੀਂ, ਦੋ ਟਾਈਮ ਚੁਆਈ ਕਰਾਉਂਗਾ।
ਹਾਂਜੀ ਹਾਂਜੀ। ਦੋ ਟਾਈਮ।
ਜਿਹੜਾ ਮਰਜ਼ੀ ਭਰਾ ਮੇਰਾ ਜਿਹੜੇ ਤਰੀਕੇ ਨਾਲ ਮਰਜ਼ੀ ਚੋਲੇ।
ਖੋਲੋ ਜੀ, ਖੋਲੋ। ਬਿਲਕੁਲ ਜੀ।
ਨਾ
ਲਓ ਜੀ, ਚੈੱਕ ਕਰੋ।
ਭੂਰ ਛਿੱਟਾ ਥਣ ਵੱਧ ਘੱਟ ਉਹ ਮੇਰੀ ਗਾਰੰਟੀ ਆ।
ਚਲੋ ਠੀਕ ਹੈ ਜੀ, ਠੀਕ ਹੈ, ਤੋਰੋ। ਲਓ ਜੀ ਦੇਖੋ, ਵੱਡੀ ਵੈੜ ਨਾਲੇ ਚੈੱਕ ਕਰੋ।
ਆ ਜਾਓ, ਤੋਰ ਲਓ ਕਰਾ,
ਥੋੜੀ ਕਰਾ ਜੱਸੀ ਨੂੰ ਤੋੜ ਉਹ ਟੁਕੜਾ ਲੈ।
ਤੋਰ ਲਓ, ਤੋਰ ਲਓ। ਲਓ ਜੀ, ਵੇਖੋ, ਹਜੇ ਵੱਧ ਸਕਦੇ ਹੋਰ ਹਨਾ ਜੀ।
ਦੁੱਧ ਤਾਂ ਕਾਹਨੂੰ ਆਉਂਦੀ ਬਈ, ਜਿਵੇਂ ਜਿਵੇਂ ਜਾਣੀ ਕਿ
ਹੂੰ, ਆ ਜਾਓ, ਘੁਮਾ ਲਓ ਇੱਥੋਂ,
ਇੱਥੇ ਕਮਾਲ
ਘੁਮਾ ਲਓ।
ਪੱਕੇ ਲੇਵੇ ਦੀ ਆ ਬਾਈ,
ਬਿਲਕੁਲ ਜੀ।
ਪੱਕੇ ਲੇਵੇ ਦੀ ਆ ਬਹੁਤ ਜ਼ਿਆਦੇ। ਜਿਵੇਂ ਆਪਾਂ ਕਹਿ ਦਈਏ ਨਾ ਚੁਆਈ ਚੂਈ ਬਹੁਤ, Sandeep ਕੀ ਬਾਤਾਂ ਲੱਗੀ ਆ ਚੁਆਈ ਦਾ।
ਹਾਂਜੀ ਹਾਂਜੀ
ਇੱਕ ਪਾਸੇ ਮਸ਼ੀਨ ਤੇ ਮੈਂ ਚੋਣ ਬਹਿ ਜਾਨਾ ਮਸ਼ੀਨ ਲਾ ਕੇ, ਤੇ ਇੱਕ ਪਾਸੇ ਇਹਦੇ ਤੇ ਬਹਿ ਜਾਨਾ।
ਹਾਂਜੀ,
ਮਸ਼ੀਨ ਅਜੇ ਬਾਅਦ ਚ ਚੋਂਦੀ ਆ ਤੇ ਇਹ ਪਹਿਲਾਂ ਚੋ ਦੇਣਾ ਮੈਂ, ਐਨੀ ਵਧੀਆ ਚੁਆਈ ਹੈ।
ਚਲੋ ਬੋਲੋ ਜੀ।
ਬੋਲਣ ਨੂੰ ਯਾਰ ਬਈ ਰੇਟ ਤਾਂ ਬਹੁਤ ਆ ਹਨਾ, ਆਪਾਂ ਨੂੰ ਵੀ ਭਾਅ ਚ ਆਈ ਸੀ, ਆਪਾਂ ਦੇਣੀ ਵੀ ਭਾਅ ਚ ਆ। ਮਗਰ ਵੱਛੀ ਆ। ਇਹ ਅਗਲੇ ਤਾਂ ਕਹਿੰਦੇ ਆ 9 ਦਿਨਾਂ ਦੀ ਸੂਈ ਆ, ਆਪਾਂ ਨਹੀਂ ਕਹਿੰਦੇ, ਇਹ 12 ਦੀ ਵੀ ਹੋ ਸਕਦੀ ਆ, 15 ਦੀ ਵੀ ਹੋ ਸਕਦੀ ਆ, 10 ਦੀ ਵੀ ਹੋ ਸਕਦੀ ਆ, ਹਨਾ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਕਿੰਨੇ ਦੀ ਮਰਜ਼ੀ ਮੰਨ ਲਓ, ਉਹ ਵੱਛੀ ਆ।
ਹਾਂਜੀ ਹਾਂਜੀ।
ਤੇ ਇਹਦਾ ਜਾਣੀ ਕਿ ਰੇਟ ਕੋਈ ਬਾਹਲਾ ਨਹੀਂਗਾ, 57,500 ਰੁਪਇਆ ਰੇਟ, 57,500 ਰੇਟ ਆ ਇਹਦਾ, ਜਾਇਜ਼ ਜਮਾਂ।
57,500 ਰੁਪਈਆ
ਕੋਈ ਵੀ ਮੇਰਾ ਵੀਰ ਭਰਾ ਜਿੱਥੋਂ ਮਰਜ਼ੀ ਚੱਲ ਕੇ ਆ ਜੇ, ਭੂਰ ਛਿੱਟਾ ਥਣ ਵੱਧ ਘੱਟ, ਚੁਆਈ ਦੋਨੇ ਟਾਈਮ ਆਪਦੀ ਜਦੋਂ ਮਰਜ਼ੀ ਕਰਾ ਸਕਦਾ।
ਕਰਕੇ।
ਮੇਰੀ ਗਾਰੰਟੀ ਆ ਵੀ ਜੇ ਕਈ ਵਾਰੀ ਬੰਦਾ ਆ ਜਾਂਦਾ, ਅਗਲਾ ਕਹੇ ਵੀ ਹਾਂ ਥਣ ਤੋਂ ਇਹ ਖੋਟੀ ਆ, ਉਹ ਬੰਦੇ ਨੂੰ ਗੇੜਾ ਨਹੀਂ ਪਊਗਾ।
ਹਾਂ ਹਾਂਜੀ ਹਾਂਜੀ, ਬਿਲਕੁਲ ਜੀ।
ਹਾਂ, ਥਣਾਂ ਦੀ ਜਮਾ ਓਕੇ ਮੇਰੀ ਗਾਰੰਟੀ ਆ।
ਚਲੋ ਆ ਜਾਓ, ਆ ਜਾਓ, ਇੱਧਰ ਆ ਜਾਓ। ਇਹ ਵੀ ਸੂਈ ਆ।
ਹਾਂਜੀ, ਆਖੋ ਇਹ ਬਾਈ ਜੀ ਕੱਲ ਦੀ ਸੂਈ ਵੀ ਆ, ਯਾਨੀ ਕਿ ਕੱਲ ਦੀ ਸੂਈ ਆ, ਤੇ ਇਹਦੇ ਮਗਰ ਵੱਛੀ ਆ, ਉਹ ਕਾਲੀ ਵੱਛੀ ਆ।
ਇਹਨੂੰ ਕਿੰਨਾ ਟਾਈਮ ਹੋ ਗਿਆ ਜੀ? ਹਾਂਜੀ। ਅੱਛਾ, ਉਹ ਪਰਲੀ ਵੱਛੀ ਇਹਦੀ ਆ।
ਹਾਂ, ਇਹ ਕਾਲੀ ਵੱਛੀ ਇਹਦੀ ਆ। ਤੇ ਚਵਾਈ
ਹਾਂਜੀ,
ਮੈਂ ਨਾ ਕਿਆ ਬਾਤ ਆ ਯਾਰ ਬਾਈ, ਚਵਾਈ ਦਾ ਨਹੀਂ ਹਵਾਨਾ ਵੇਖ ਬਾਈ ਇਹਦਾ, ਪੱਕੇ ਹਵਾਨੇ ਦੀ ਕਿਆ ਬਾਤ ਆ ਯਾਰ।
ਵਾਹ ਜੀ ਵਾਹ। ਨਹੀਂ, ਦਿਖੀ ਜਾਂਦਾ ਜੀ। ਬਿਲਕੁਲ ਬਿਲਕੁਲ ਬਿਲਕੁਲ। ਰੰਗ ਵੀ ਕਾਲਾ।
ਬਹੁਤ ਸੋਹਣੀ ਚਵਾਈ ਤੇ ਬਹੁਤ ਚੰਗੀ ਵਹਿੜ ਆ।
ਆ ਜਾਓ, ਘੁਮਾ ਲਓ ਜੀ ਇੱਥੋਂ ਹੀ।
ਗਾਂਵ ਕਮਾਲੀ ਮਾੜਾ ਜਿਹਾ।
ਚੰਗਾ ਕਰ ਦੂ ਬਾਈ ਜੀ ਦੁੱਧ ਫਿਰ ਹਨਾ।
ਦੁੱਧ ਬਾਈ ਅਗਲੇ ਦੇ, ਮੈਂ ਤੈਨੂੰ ਐਵੇਂ ਕਹਿ ਦਾਂ, ਜੇ ਤਾਂ ਰਹੀ ਆਪਣੇ ਕੋਲੇ,
ਹਾਂਜੀ
ਜੇ ਤਾਂ ਰਹੀ ਆਪਣੇ ਕੋਲੇ ਫਿਰ ਤਾਂ ਆਪਾਂ ਇਹਦੇ ਤੋਂ 22 ਵੀ ਚੋ ਸਕਦੇ ਹਾਂ, 24 ਵੀ ਚੋ ਸਕਦੇ ਹਾਂ, ਹਨਾ?
ਹਾਂਜੀ ਹਾਂਜੀ, ਠੀਕ ਆ। ਹਾਂਜੀ ਹਾਂਜੀ, ਬਿਲਕੁਲ
ਅਗਲਾ ਇਹਦੇ ਥੱਲਿਓਂ ਪਾਈਆ ਚੋਵੇ, ਇਹਦੇ ਥੱਲਿਓਂ ਕਿਲੋ ਚੋਵੇ, ਤੇ ਚਾਹੇ ਥੱਲੇ ਚੋਵੇ 25, ਉਹ ਅਗਲੇ ਦੀ ਮਰਜ਼ੀ ਆ, ਹਨਾ?
ਬਿਲਕੁਲ। ਹੂੰ ਹੂੰ,
ਥਣਾਂ ਦੀ ਗਾਰੰਟੀ ਆ। ਕੱਲ ਦੀ ਸੂਈ ਆ, 5 ਕੁ ਕਿਲੋ ਮੈਂ ਕੱਢਿਆ।
ਬਿਲਕੁਲ ਜੀ।
ਹਾਂ, ਰਾਤ ਚੋਈ ਸੀ 2.5-3 ਕਿਲੋ, 5 ਕਿਲੋ ਤੜਕੇ ਚੋਈ ਆ, ਜਿਹੜੀ ਇਸ ਟਾਈਮ ਮੈਂ ਚੋਆਈ ਕੀਤੀ ਆ, ਹਨਾ?
ਹਾਂਜੀ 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 ਹਾਂਜੀ,
ਤੇ ਬਾਕੀ ਥਣਾਂ ਦੀ ਬੇਚਾਂ ਜਿੱਥੋਂ ਮਰਜ਼ੀ ਕੋਈ ਆ ਜੇ।
ਬਿਲਕੁਲ ਜੀ, ਬਿਲਕੁਲ।
ਇਹਨੂੰ ਕੋਈ ਪਹਿਲਾ ਮੰਨ ਲੇ, ਹੈ ਤਾਂ ਵੈਸੇ ਪਹਿਲਾ ਹੀ ਆ ਇਹ, ਇਹਨੂੰ ਕੋਈ ਦੂਜਾ ਮੰਨ ਲੇ, ਉਹਦੀ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਬੋਲੋ ਜੀ।
ਇਹਦਾ ਬਾਈ ਰੇਟ ਤਾਂ ਬਹੁਤ ਬਣਦਾ ਸੀ।
ਹਾਂਜੀ।
ਪਰ ਮੈਂ ਉਹੀ ਗੱਲ ਕਰਦਾ ਹੁੰਦਾ ਵੀ ਜਿੱਦਾਂ ਦਾ ਆਪਣਾ ਇਹ ਆ ਵੀ ਆਉਣ ਤੇ ਜਾਣ।
ਬਸ।
ਇਹ ਬਾਈ 51,000 ਦੀ ਦੇ।
51,000 ਦੀ।
ਹਾਂਜੀ।
ਚਲੋ ਠੀਕ ਆ, ਇੱਧਰ ਆ ਜਾਓ ਫਿਰ।
ਇਹ ਵੀ ਕੱਲ ਦੀ ਸੂਈ ਆ, ਇਕੱਠੀਆਂ ਹੀ ਸੂਈਆਂ।
ਅੱਛਾ, ਇਹ ਵੀ ਆ ਬੱਚੇ ਵੱਛੀ ਆ ਗਏ ਦੋਵੇਂ?
ਹਾਂ, ਨਹੀਂ, ਇਹਦਾ ਆ ਵੱਛਾ ਬੈਠਾ, ਇਹ ਵੱਛਾ, ਉਹ ਵੱਛੀ ਆ।
ਹਾਂਜੀ। ਅੱਛਾ, ਉਹ ਵੱਛੀ ਆ।
ਇੱਧਰ ਦੀ ਤੋਰ ਲਈ ਪਰੇ ਦੀ। ਇਹ ਵੀ ਕੱਲ ਦੀ ਸੂਈ ਵੀ ਆ।
ਠੀਕ ਆ, ਜਰਸੀ ਆ ਗਿਆ ਨਾ ਜੀ।
ਇਹ ਜਰਸੀ ਆ। ਇੱਧਰ ਦੀ ਲੈਂਗੇ
ਥੋੜਾ ਬਹੁਤਾ ਹੀ ਕੱਢਿਆ ਬੋਲਾ ਹਨਾ ਜੀ, ਬੋਲਾ।
ਬੋਲਾ। ਫਿਰ ਬਾਈ ਜਿੱਦਾਂ ਹੁਣ ਆਪਾਂ ਚੁਆਈ ਇੱਕ ਤਾਂ ਰਾਤ ਥੋੜਾ ਚੋਈ ਆ, ਜਾਨੀ ਕਿ 2.5 ਕਿਲੋ ਚੋਈ ਸੀ ਤੇ ਬੱਚੇ ਨੂੰ ਚੰਗਾਇਆ ਹਨਾ।
ਹਾਂਜੀ। ਹਾਂਜੀ ਹਾਂਜੀ।
ਤੇ ਜਿਹੜਾ ਤੜਕੇ ਵੀ ਆਪਾਂ ਬਾਹਲੀ ਨਹੀਂ ਚੋਈ, ਕਿਉਂਕਿ ਇੱਕ ਤਾਂ ਠੰਡ ਦਾ ਸਮਾਂ ਹਨਾ, ਤੇ ਇੱਕ ਹਜੇ ਤੈਨੂੰ ਪਤਾ ਦੂਜੀ ਚੋਆਈ ਆ ਹਨਾ, ਕਿਉਂਕਿ ਗਰਮੀ 'ਚ ਤਾਂ ਆਪਾਂ ਕਰਦੇ ਨਾ ਤੀਜੇ ਡੰਗ।
ਬਿਲਕੁਲ ਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ। ਹਾਂਜੀ ਹਾਂਜੀ।
ਇਹ ਸਿਆਲ ਚਾਚੀ ਦਾ,
ਆ ਜਾਓ, ਆ ਜਾਓ ਜੀ, ਲਿਆਓ।
ਸਿਆਲ ਦੇ ਵਿੱਚ ਬਈ ਡਰ ਹੁੰਦਾ ਨਾ ਵੀ ਕਈ ਵਾਰੀ ਪਸ਼ੂ ਤੈਨੂੰ ਪਤਾ ਲੋਟ ਨਹੀਂ ਆਉਂਦਾ ਬਾਈ।
ਹਾਂਜੀ ਹਾਂਜੀ।
ਜੇ ਇੱਕ ਵਾਰੀ ਮਿਲਕ ਫੀਵਰ ਹੋ ਜਾਏ ਨਾ, ਉਦੋਂ ਬਾਅਦ ਲੋਟ ਨਹੀਂ ਆਉਂਦਾ, ਕੀ ਦਾ ਦੋ ਡੰਗ ਹੋਰ ਚੋ ਲਾਂਗੇ ਹਨਾ।
ਨਹੀਂ ਆਉਂਦਾ ਭਾਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹਦਾ ਥਣਾ ਥੁਣਾ ਦੀ ਇਹਦੀ ਵੀ ਗਰੰਟੀ ਆ ਬਾਈ ਫੁੱਲ, ਜਾਨੀ ਕਿ ਉਹਦਾ ਲੰਬੀ ਲੰਜੀ ਆ, ਕੱਦ ਜਰਸੀਆਂ ਦਾ ਜਿੰਨਾ ਹੁੰਦਾ ਉਦੋਂ ਭੋਰਾ ਵੱਧ ਹੋਊਗਾ, ਘੱਟ ਨਹੀਂਗਾ।
ਠੀਕ ਆ। ਹੂੰ ਹੂੰ।
ਹਾਂ, ਉਹਦਾ ਸ਼ਕਲ ਦੀ ਸੋਹਣੀ ਆ, ਬੂਥੀ ਸੋਹਣੀ ਆ ਜੀ।
ਹਾਂਜੀ।
ਆ ਚੋਬਰ ਹੁੰਦਾ, ਚੋਬਰ ਆ ਗਿਆ, ਜੇ ਕਿਤੇ ਵੱਛੀ ਹੁੰਦੀ ਤਾਂ ਕਿਆ ਬਾਤਾਂ, ਕੰਨ ਬਹੁਤ ਸੋਹਣਾ ਲੱਗਾ ਇਹਨੂੰ।
ਬੋਲੋ ਜੀ।
ਇਹਦੀ ਵੀ ਬਾਈ ਗਰੰਟੀ ਫੁੱਲ ਮੇਰੀ ਥਣਾ ਥੁਣਾ ਦੀ, ਤੇ ਇਹਦਾ 45,000 ਰੁਪਏ ਬਾਈ।
45,000।
ਹਾਂ, ਬਸ ਜਾਨੀ ਕਿ ਆਪਣੇ ਰੇਟ ਜਾਇਜ਼ ਆ।
ਚਲੋ। ਬਿਲਕੁਲ ਜੀ।
ਹਾਂ, ਬਾਕੀ ਲੋਕਾਂ ਨੇ ਦੱਸਣਾ ਹੁੰਦਾ ਨਾ, ਆਪਾਂ ਤਾਂ ਆਪਦੇ ਮੂੰਹ ਜੋ ਕੋ ਮਰਜ਼ੀ ਕਹੀਏ ਹਨਾ।
ਬਿਲਕੁਲ ਸਹੀ ਸਹੀ ਗੱਲ ਹੈ ਜੀ। ਚਲੋ।
ਬਾਕੀ ਮੇਰੀ ਇਹੀ ਗੱਲ ਆ, ਜਿਹੜਾ ਮਰਜ਼ੀ ਭਰਾ ਜਿੱਥੋਂ ਮਰਜ਼ੀ ਆ ਜੇ, ਥਣਾ ਦੀਆਂ ਨਾ ਕੋਈ ਬੰਦਾ ਇਹ ਸੋਚੇ ਵੀ ਹਾਂ ਥਣਾ ਦੀ ਕੋਈ ਗਲਤ ਹੋਊਗੀ ਹਨਾ। ਹਾਂ, ਢਾਂਚੇ ਜਿਹੜੇ ਦਿਖਦੇ ਆ ਤੁਹਾਨੂੰ ਜਿੱਦਾਂ ਦੇ ਹੈਗੇ ਆ, ਥਣਾ ਦੀ ਮੇਰੀ ਗਾਰੰਟੀ ਆ।
ਬਿਲਕੁਲ ਜੀ। ਹਾਂਜੀ।
ਵੀਡੀਓ 'ਚ ਢਾਂਚਾ ਤਾਂ ਦੇਖ ਹੀ ਲੈਂਦਾ ਅਗਲਾ ਹਨਾ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਥਣਾ ਦੀ ਮੇਰੀ ਗਾਰੰਟੀ ਆ, ਜਦੋਂ ਮਰਜ਼ੀ ਆ ਜੇ, ਜਿਹਨੂੰ ਮਰਜ਼ੀ ਦੋ ਟਾਈਮ ਚੋਲੇ। ਇਹ ਤਾਂ ਚੱਲ ਹਜੇ ਬੌਲੇ 'ਚ ਹੀ ਆ, ਕੱਲ ਦੀਆਂ ਦੋ ਟਾਈਮ ਚੋ ਆ ਕੇ ਦਊਂਗਾ, ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਜਿਵੇਂ ਮਰਜ਼ੀ ਕਵੇ ਅਗਲਾ।
ਹੂੰ ਹੂੰ ਹੂੰ। ਚਲੋ। ਬਿਲਕੁਲ ਜੀ।
ਹਾਂਜੀ, ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਨੰਬਰ ਜੀ।
ਨੰਬਰ 9568 94762, ਨੇੜੇ ਤਲਵੰਡੀ ਭਾਈ, ਇੱਕ ਪਾਸੇ ਜੀਰਾ, ਇੱਕ ਪਾਸੇ ਮੋਗਾ।
ਹਾਂਜੀ। ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ।